ਹੱਥ ਜੋੜ ਮਾਏ ਨੀ ਮੈਂ ਅਰਜ਼ ਗੁਜ਼ਾਰਦੀ, ਰੇਤਗੜ੍ਹ ਸਤਸੰਗ ਲੈ ਜੀਂ ਇਸ ਵਾਰ ਵੇ। ਹੱਥ ਜੋੜ ਮਾਏ ਨੀ ਮੈਂ ਅਰਜ਼ ਗੁਜ਼ਾਰਦੀ, ਰੇਤਗੜ੍ਹ ਸਤਸੰਗ ਲੈ ਜੀਂ ਇਸ ਵਾਰ ਵੇ। ਮੈਂ ਵੀ ਚੱਲਿਆ ਕਰੂੰਗੀ ਤੇਰੇ ਨਾਲ, ਮਾਂ ਮੈਨੂੰ ਵੇਖ ਲੈਣ ਦੇ। ਸਤਸੰਗ ਰੇਤਗੜ੍ਹ ਦਾ ਜਲਾਲ, ਮਾਂ ਮੈਨੂੰ ਵੇਖ ਲੈਣ ਦੇ।
ਤਾੜੀ ਦੇ ਨਾਲ।
ਹੱਥ ਜੋੜ ਮਾਏ ਨੀ ਮੈਂ ਅਰਜ਼ ਗੁਜ਼ਾਰਦੀ, ਰੇਤਗੜ੍ਹ ਸਤਸੰਗ ਲੈ ਜੀਂ ਇਸ ਵਾਰ ਵੇ। ਮੈਂ ਵੀ ਚੱਲਿਆ ਕਰੂੰਗੀ ਤੇਰੇ ਨਾਲ, ਮਾਂ ਮੈਨੂੰ ਵੇਖ ਲੈਣ ਦੇ। ਸਤਸੰਗ ਰੇਤਗੜ੍ਹ ਦਾ ਜਲਾਲ, ਮਾਂ ਮੈਨੂੰ ਵੇਖ ਲੈਣ ਦੇ। ਦਰਸ਼ਨ ਜੱਸੀ ਤੇ ਸੰਦੀਪ ਜਗਸੀਰ ਦੇ, ਰੇਤ ਸੁਰਗੀ ਦੀਦਾਰੇ ਕਰਾਂ ਜੱਸੀ ਰਿੰਪੀ ਸਤਵੀਰ ਦੇ। ਦਰਸ਼ਨ ਜੱਸੀ ਤੇ ਸੰਦੀਪ ਜਗਸੀਰ ਦੇ, ਸੁਰਗੀ ਦੀਦਾਰੇ ਕਰਾਂ ਰਿੰਪੀ ਸਤਵੀਰ ਦੇ। ਦੇਖ ਚਿਹਰਿਆਂ ਤੇ ਵੱਖਰਾ ਮਲਾਲ, ਮਾਂ ਮੈਨੂੰ ਵੇਖ ਲੈਣ ਦੇ।
ਹਾਲੇਲੂਇਆ।
ਨੀ ਮਾਂ ਮੈਨੂੰ ਵੇਖ ਲੈਣ ਦੇ। ਸਤਸੰਗ ਰੇਤਗੜ੍ਹ ਦਾ ਜਲਾਲ, ਮਾਂ ਮੈਨੂੰ ਵੇਖ ਲੈਣ ਦੇ। ਤਖਤ ਖੁਦਾ ਦੇ ਉੱਤੇ ਕੋਰਟੀ ਮਕੂੜੀਆਂ, ਮੈਨੂੰ ਤਾਂ ਉਹ ਲੱਗਣ ਅਰਸ਼ ਦੀਆਂ ਪਰੀਆਂ। ਤਖਤ ਖੁਦਾ ਦੇ ਉੱਤੇ ਕੋਰਟੀ ਮਕੂੜੀਆਂ, ਮੈਨੂੰ ਤਾਂ ਲੱਗਣ ਉਹ ਅਰਸ਼ ਦੀਆਂ ਪਰੀਆਂ, ਚਿੱਟੇ ਖੰਭ ਵਾਲੀਆਂ ਅਰਸ਼ ਦੀਆਂ ਪਰੀਆਂ। ਮੈਂ ਵੀ ਖੜਿਆ ਕਰੂੰਗੀ ਉਹਨਾਂ ਨਾਲ, ਮਾਂ ਮੈਨੂੰ ਵੇਖ ਲੈਣ ਦੇ। ਸਤਸੰਗ ਰੇਤਗੜ੍ਹ ਦਾ ਜਲਾਲ, ਮਾਂ ਮੈਨੂੰ ਵੇਖ ਲੈਣ ਦੇ। ਸੇਵਕ ਪਿਆਰਾ ਮੁਖ ਲਾਲ ਵਾਂਗੂ ਦਗਦਾ, ਚਿੱਟੇ ਚੋਲੇ ਵਿੱਚ ਉਹ ਫਰਿਸ਼ਤਾ ਹੀ ਲੱਗਦਾ। ਸੇਵਕ ਪਿਆਰਾ ਮੁਖ ਲਾਲ ਵਾਂਗੂ ਦਗਦਾ, ਚਿੱਟੇ ਚੋਲੇ ਵਿੱਚ ਉਹ ਫਰਿਸ਼ਤਾ ਹੀ ਲੱਗਦਾ। ਮੈਂ ਵੀ ਜਾਊਂਗੀ ਸਵਰਗਾਂ 'ਚ ਨਾਲ, ਮਾਂ ਮੈਨੂੰ ਦੇਖ ਲੈਣ ਦੇ। ਰੇਤਗੜ੍ਹ ਸਤਸੰਗ ਦਾ ਜਲਾਲ, ਮਾਂ ਮੈਨੂੰ ਵੇਖ ਲੈਣ ਦੇ। ਦਾਸ ਗੁਰਚਰਨ ਨੂੰ ਕਰਾਂਗੇ ਗੁਜ਼ਾਰਿਸ਼ਾਂ, ਸਿੰਮੂ ਨੂੰ ਕਹਾਂਗੇ ਮੇਰੀ ਕਰ ਦੇ ਸਿਫਾਰਸ਼ਾਂ। ਦਾਸ ਗੁਰਚਰਨ ਨੂੰ ਕਰਾਂਗੇ ਗੁਜ਼ਾਰਿਸ਼ਾਂ, ਸਿੰਮੂ ਨੂੰ ਕਹਾਂਗੇ ਮੇਰੀ ਕਰ ਦੇ ਸਿਫਾਰਸ਼ਾਂ। ਉਹ ਵੀ ਜਾਂਦੀ ਏ ਕ੍ਰਿਸ਼ਨ ਦੇ ਨਾਲ, ਮਾਂ ਮੈਨੂੰ ਦੇਖ ਲੈਣ ਦੇ। ਰੇਤਗੜ੍ਹ ਸਤਸੰਗ ਦਾ ਜਲਾਲ, ਮਾਂ ਮੈਨੂੰ ਵੇਖ ਲੈਣ ਦੇ। ਨੀ ਮਾਂ ਮੈਨੂੰ ਵੇਖ ਲੈਣ ਦੇ। ਜੈ ਮਸੀਹ।